ਕੀ ਨਾਮ ਕੀ ਤੁਹਾਡਾ ਹੈ? ਗੁਰਪ੍ਰੀਤ ਕੌਰ ਕਿੱਥੇ ਜਾਣਾ ਲੇ? ਅਸੀਂ ਦਾਤਾਪਿੰਡ ਦੇ ਰਹਿਣ ਵਾਲੇ ਹਾਂ। ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੇ ਪਤਾ ਲੱਗਿਆ? ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਹੈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ। ਤੁਹਾਨੂੰ ਕਦੋਂ ਪਤਾ ਲੱਗਿਆ? ਤੁਹਾਨੂੰ ਪਰਸੋਂ ਚੋਂ ਉੱਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ। ਗੁੜੀਆਂ ਨੇ ਕੰਪਲੀਟ ਕੀਤੀ ਆ ਜੀ। ਕੀ ਗਿਆ ਕਿ ਕੁੜੀ ਦੇ ਵਰਤੋਂ ਹਾਂਜੀ ਗੁੜੀਆਂ ਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਇਹ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਕੋਈ ਡਰਾਉਂਦਾ ਤੁਹਾਨੂੰ ਲਾਤੀ ਸੀ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦੇ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੋਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਪਵਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸਿੱਖਿਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ 13 ਸਾਲ ਹੋ ਗਏ ਇਹ ਵੀ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਸਿਰਾਂ ਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਫਿਰ ਤੁਸੀਂ ਹੋਰ ਵੀ ਦੱਸਿਆ ਕਿ ਤੈਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲ ਤੇ ਹੁਣ ਤੁਹਾਡੇ ਵੱਲੋਂ ਪੁਲਿਸ ਕੋਲੇ ਜਾ ਕੇ ਕੀ ਕੀ ਅਗਲੀ ਕਾਰਵਾਈ ਚੋਣੇ ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾਏ ਕਰ ਸਕੇ ਨਾ ਥਕਾ ਤੇ ਨਾ ਮਤਰੇ ਆਵੇ ਇਹਨੂੰ ਫਾਂਸੀ ਹੋਵੇ ਇਹਨੂੰ ਸਜ਼ਾ ਆਵੇ ਮੇਰੇ ਬੇਟੀ ਨੂੰ ਇਨਸਾਫ ਦਿਵਾਓ ਮੈਂ ਹਰਪਾਲ ਸਿੰਘ ਪਿੰਡ ਦਾਤਾ ਮੇਰਾ ਜੀ ਤੇ ਕੀ ਅੱਜ ਹੋਇਆ ਕੀ ਇਹ ਦੁਸ਼ੀਆਂ ਦੇ ਬਹੁਤ ਜੀ ਬਹੁਤ ਹੀ ਖਲੋਣੀ ਹਰਕਤ ਕੀਤੀ ਜਾਂੜ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ ਪਿੱਛੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋਸਤਾਂ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤਲੇਗਾ ਸਾਨੂੰ ਪਤਲਾ ਸੱਸੀ ਦਾ ਸਿਰਪ ਉਹਦੀ ਉਹਦੀ ਸਪੋਰਟ ਜਣੀ ਆ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਹੈ ਫਾਂਸੀ ਦੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਿਲ ਅਸੀਂ ਬਾਹਰ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹ ਉਹਦੀ ਸਜ਼ਾ ਕੁੜੀ ਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਨ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦੀ ਕੁੜੀ ਦੀ 15 ਸਾਲੋਂ ਦਾ ਹਾਂ 4 ਸਾਲ ਹੋ ਗਏ 15 ਸਾਲ ਦਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉਥੋਂ ਫਿਰ ਅਸੀਂ ਅਸੀਂ ਸਾਬ ਨੂੰ ਕਾਲ ਆਈ ਐਸਬੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਬਹਿਣਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਦੇ ਜਾ ਕੇ ਉਹ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬਤਾਉਂਦੇ ਸਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫાંਸੀ ਸਜ਼ਾ ਦਿੱਤੀ ਜਾਂਦਾ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬੈਣ ਕੇ ਮਾਰ ਦੂੰਗਾ ਕਲਾ ਘੁੱਟ ਗਿਆ ਕਰੂੰਗਾ ਜੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਇੱਕ ਤੇ ਵਿਆਹ ਦਿਖਾਉਣ ਜੋ ਨਹੀਂ ਵੀਡੀਓ ਹੋਊਗਾ। ਕੰਮ ਕੀ ਕਰਦਾ? ਕੰਮ ਟੀਲਰ ਦਾ ਕੰਮ ਕਰਦਾ ਸੀ। ਟੀਲਰ ਦਾ ਕੰਮ ਕਰਦਾ ਸੀ ਤੇ ਉਹ ਘਰ ਕੋਲ ਵੀ ਆਣੀ ਨੇ ਪਾਇਆ ਸੀਗਾ। ਤੇ ਮਾਪੇਓ ਪਹਿਲਾਂ ਮਰੇ ਹੋਇਆ ਜੀ। ਜੀਦੋਂ ਹੋ ਗਈ ਵਿਆਹ ਹੋਇਆ ਮੇਰੇ ਨਾਲ ਤੀਜਾ ਵਿਆਹ ਹੋਇਆ। 13 ਸਾਲ ਹੋ ਗਏ ਵਿਆਹ ਹੋ ਗਿਆ। ਹੂੰ।